ਕਈ ਲੋਕ ਆਪਣਾ ਨਵਾਂ ਘਰ ਬਣਾਉਂਦੇ ਨੇ, ਪਰ ਉਸ ਘਰ ਦੇ ਵਿੱਚ ਕਦੇ ਵੀ ਸੁੱਖ ਜਾਂ ਸ਼ਾਂਤੀ ਨਹੀਂ ਪਾਉਂਦੇ। ਤਾਂ ਘਰ ਦੇ ਮੁੱਖ ਦਰਵਾਜ਼ੇ ਉੱਤੇ ਲਗਾਓ ਇਹ ਚੀਜ਼ਾਂ, ਪੈਸੇ ਦੀ ਨਹੀਂ ਹੋਵੇਗੀ ਕਮੀ ਤੇ ਦੂਰ ਹੋਵੇਗੀ ਬੁਰੀ ਨਜ਼ਰ। ਘਰ ਅਤੇ ਪਰਿਵਾਰਿਕ ਮੈਂਬਰਾਂ ਦੀ ਖੁਸ਼ਹਾਲੀ ਲਈ ਲੋਕ ਘਰ ਅਤੇ ਘਰ ਦੇ ਮੁੱਖ ਗੇਟ ਤੇ ਕਈ ਚੀਜ਼ਾਂ ਲਗਾਉਂਦੇ ਹਨ, ਪਰ ਜ਼ਿਆਦਾਤਰ ਇਹ ਚੀਜ਼ਾਂ ਤਿਉਹਾਰਾਂ ਦੇ ਮੌਕੇ ਤੇ ਹੀ ਲਗਾਈਆਂ ਜਾਂਦੀਆਂ ਹਨ। ਜਦੋਂ ਕਿ vastu sastra ਦੇ ਅਨੁਸਾਰ ਜੇਕਰ ਇਹਨਾਂ ਚੀਜ਼ਾਂ ਨੂੰ ਕਿਸੇ ਖਾਸ ਮੌਕੇ ਤੇ ਹੀ ਨਹੀਂ ਬਲਕਿ ਆਮ ਦਿਨਾਂ ਤੇ ਵੀ ਲਗਾਇਆ ਜਾਵੇ ਤਾਂ ਇਹ ਵਧੀਆ ਨਤੀਜੇ ਦੇ ਸਕਦੀਆਂ ਹਨ। ਆਓ ਜਾਣਦੇ ਹਾਂ ਕਿ ਤੁਸੀਂ ਘਰ ਦੇ ਮੁੱਖ ਦਰਵਾਜ਼ੇ ਉੱਤੇ ਵਾਸਤੂ ਅਨੁਸਾਰ ਕਿਹੜੀਆਂ ਚੀਜ਼ਾਂ ਲਗਾ ਸਕਦੇ ਹੋ। ਸਭ ਤੋਂ ਪਹਿਲਾਂ tulsi ਦਾ ਪੌਦਾ ਰੱਖੋ। ਧਨ ਦੌਲਤ ਵਧਾਉਣ ਲਈ ਘਰ ਦੇ ਮੁੱਖ ਦੁਆਰ ਦੇ ਉੱਤਰ ਪੂਰਬ ਕੋਨੇ 'ਚ tulsi ਦਾ ਬੂਟਾ ਰੱਖੋ। ਰੋਜ਼ਾਨਾ ਇਸ ਪੌਦੇ ਨੂੰ ਜਲ ਚੜਾਓ ਅਤੇ ਸ਼ਾਮ ਨੂੰ ਪੌਦੇ ਦੇ ਹੇਠਾਂ ਘਿਓ ਦਾ ਦੀਵਾ ਲਗਾਓ। ਇਸ ਦੇ ਨਾਲ ਹੀ ਮੰਤਰ ਓਮ ਨਮੋ ਭਗਵਤੇ ਵਾਸੁਦੇਵਾਯ ਨਮः ਦਾ ਜਾਪ ਕਰੋ। bhagwan ganesh ਦੀ ਮੂਰਤੀ ਸਥਾਪਿਤ ਕਰੋ। ਘਰ ਵਿੱਚ ਖੁਸ਼ਹਾਲੀ ਅਤੇ ਪਰਿਵਾਰ ਦੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣ, ਇਸ ਦੇ ਲਈ ਤੁਹਾਨੂੰ ਘਰ ਦੇ ਮੁੱਖ ਦਰਵਾਜ਼ੇ ਦੇ ਅੰਦਰ ਅਤੇ ਬਾਹਰ ਭਗਵਾਨ ਸ਼੍ਰੀ ਗਣੇਸ਼ ਦੀਆਂ ਦੋ ਮੂਰਤੀਆਂ ਲਗਾਉਣੀਆਂ ਚਾਹੀਦੀਆਂ ਹਨ। ਇਹਨਾਂ ਮੂਰਤੀਆਂ ਨੂੰ ਇਸ ਤਰ੍ਹਾਂ ਸਥਾਪਿਤ ਕੀਤਾ ਜਾਣਾ ਚਾਹੀਦਾ ਹੈ ਕਿ ਦੋਵੇਂ ਮੂਰਤੀਆਂ ਦੀਆਂ ਪਿੱਠਾਂ ਇੱਕ ਦੂਜੇ ਨਾਲ ਜੁੜੀਆਂ ਰਹਿਣ। ਤੋਰਨ ਲਗਾਓ। ਘਰ 'ਚ ਖੁਸ਼ਹਾਲੀ ਦਾ ਵਾਸ ਹੋਵੇ, ਇਸ ਲਈ ਘਰ ਦੇ ਮੁੱਖ ਗੇਟ ਤੇ ਤੋਰਨ ਲਗਾਓ। ਜੇਕਰ ਇਹ ਤੋਰਨ ਅੰਬ, ਅਸ਼ੋਕਾ ਜਾਂ ਪਿੱਪਲ ਦੇ ਪੱਤਿਆਂ ਦਾ ਬਣਾਇਆ ਹੋਵੇ ਤਾਂ ਇਸ ਨੂੰ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ। ghode di naal। ਘਰ ਦੀਆਂ ਸਮੱਸਿਆਵਾਂ ਅਤੇ ਨਕਾਰਾਤਮਕ ਨੂੰ ਦੂਰ ਕਰਨ ਲਈ ਤੁਹਾਨੂੰ ਘਰ ਦੇ ਮੁੱਖ ਦਵਾਰ ਤੇ ghode di naal ਲਗਾਉਣੀ ਚਾਹੀਦੀ ਹੈ। ਮਾਨਤਾ ਦੇ ਅਨੁਸਾਰ ਸ਼ੁੱਕਰਵਾਰ ਨੂੰ ਨਾਲ ਨੂੰ ਘਰ ਲਿਆਓ ਅਤੇ ਰਾਤ ਭਰ ਸਰ੍ਹੋਂ ਦੇ ਤੇਲ ਵਿੱਚ ਡੁਬੋ ਕੇ ਰੱਖੋ। ਅਗਲੇ ਦਿਨ ਸ਼ਨੀਵਾਰ ਨੂੰ ਘਰ ਦੇ ਮੁੱਖ ਦਵਾਰ ਤੇ ਇਸ ਨੂੰ ਲਗਾਓ। ਦੇਵੀ ਲਕਸ਼ਮੀ ਦੇ ਪੈਰਾਂ ਦੇ ਛਾਪ। ਦੀਵਾਲੀ ਜਾਂ ਕਿਸੇ ਹੋਰ ਤਿਉਹਾਰ ਤੇ ਹੀ ਨਹੀਂ, vastu sastra ਦੇ ਅਨੁਸਾਰ ਆਮ ਦਿਨਾਂ ਤੇ ਵੀ ਘਰ ਦੇ ਮੁੱਖ ਗੇਟ ਤੇ ਦੇਵੀ ਲਕਸ਼ਮੀ ਦੇ ਪੈਰਾਂ ਦੇ ਨਿਸ਼ਾਨ ਲਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਸਵੇਰੇ ਮੁੱਖ ਦੁਆਰ ਤੇ ਆਟੇ ਨਾਲ ਰੰਗੋਲੀ ਬਣਾਉਂਦੇ ਹੋ ਤਾਂ ਇਹ ਘਰ 'ਚ ਧਨ ਅਤੇ ਖੁਸ਼ਹਾਲੀ ਲਿਆਉਣ ਦੀ ਵਧੀਆ ਤਰੀਕਾ ਹੋ ਸਕਦਾ ਹੈ। ਸਵਾਸਤਿਕ ਚਿੰਨ੍ਹ ਬਣਾਓ। ਆਰਥਿਕ ਸੰਕਟ ਤੋਂ ਛੁਟਕਾਰਾ ਪਾਉਣ ਲਈ ਤੁਹਾਨੂੰ ਰੋਜ਼ਾਨਾ ਆਪਣੇ ਘਰ ਦੇ ਮੁੱਖ ਦੁਆਰ ਤੇ ਸਵਾਸਤਿਕ ਚਿੰਨ੍ਹ ਜ਼ਰੂਰ ਬਣਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਜੇਕਰ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਹਲਦੀ ਦੇ ਪਾਣੀ ਨਾਲ ਘਰ ਦੀ ਦਹਿਲੀਜ਼ ਨੂੰ ਧੋਵੋ ਤਾਂ ਇਹ ਘਰ ਵਿੱਚ ਖੁਸ਼ਹਾਲੀ ਲਿਆਉਣ ਵਿੱਚ ਤੁਹਾਡੀ ਮਦਦ ਕਰਦਾ ਹੈ। ਤਾਂ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਖੁਸ਼ਹਾਲੀ ਲਿਆਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ। ਐਵੇਂ ਦੀਆਂ ਵਧੇਰੀਆਂ ਜਾਣਕਾਰੀਆਂ ਸੁਣਨ ਲਈ ਜੁੜੇ ਰਹੋ nidar punjabi media ਨਾਲ।